ਹਾਂ ਵੀ ਮਿੱਤਰ ਪਿਆਰੋ, ਕੀ ਹਾਲ ਚਾਲ ਹੈ ਬਈ? ਆਹ ਚੀਨੇ ਦਾ ਘਰ ਹੈ ਬਈ, ਆਪਾਂ ਗਏ ਸੀਗੇ ਕੱਲ੍ਹ, ਘੁੰਮਣ ਗਏ ਸੀਗੇ। ਸਾਰੇ ਕਬੂਤਰਬਾਜ਼ ਭਰਾਵਾਂ ਨੂੰ ਮਿਲਣ ਗਏ ਸੀਗੇ, ਜਿਹੜੇ ਜਿਹੜੇ ਚੰਗੇ ਕਬੂਤਰਬਾਜ਼ ਭਰਾ ਨੇ ਆਪਣੇ ਪੰਜਾਬ ਦੇ। ਟੂਰ 'ਤੇ ਗਏ ਸੀਗੇ ਆਪਾਂ, ਤਿੰਨ ਚਾਰ ਭਰਾਵਾਂ ਨੂੰ ਮਿਲ ਹੋਇਆ ਇੱਕ ਦਿਨ ਦੇ ਵਿੱਚ। ਆਹ ਛੋਟੀ ਜਿਹੀ ਵੀਡੀਓ, ਉੱਥੋਂ ਆਪਾਂ ਵੀਡੀਓਆਂ ਕੈਦ ਕੀਤੀਆਂ ਕੈਮਰੇ ਦੇ ਵਿੱਚ, ਜਿੱਥੇ ਜਿੱਥੇ ਆਪਾਂ ਜਾਂਦੇ ਰਹੇ ਹਾਂ, ਤਾਂ ਉੱਥੋਂ ਦੀਆਂ ਛੋਟੇ ਛੋਟੀਆਂ ਝਲਕੀਆਂ ਨੇ ਜਿਨ੍ਹਾਂ ਨੂੰ ਆਪਾਂ ਮਿਕਸ ਕਰਕੇ ਆ ਇੱਕ ਵੀਡੀਓ ਤਿਆਰ ਕੀਤੀ ਆ। ਦੇਖੋ ਚੀਨੇ ਬਾਈ ਦੇ ਪਹਿਲਾਂ ਤੁਸੀਂ ਘਰ ਦੇਖਿਆ, ਖੁੱਡੇ ਦੇਖਿਆ, ਫਿਰ ਨਿਆਮ ਦੇਖਿਆ ਤੁਸੀਂ ਬਾਈ ਨੇ ਜਿਹੜੇ ਇਸ ਸੀਜ਼ਨ 'ਚ ਜਿੱਤੇ ਆ। ਉਸ ਤੋਂ ਬਾਅਦ ਬਾਈ ਫਿਰ ਆਪਾਂ ਨੂੰ ਲੈ ਕੇ ਗਿਆ ਜਿਹੜੇ ਉਹਨਾਂ ਨੇ ਵੱਡੇ ਕਬੂਤਰਾਂ ਦੇ ਹੁਣ ਜੋੜੇ ਲਾਏ ਆ ਭਰਾ ਚੀਨੇ ਨੇ, ਅਗਲੇ ਸੀਜ਼ਨ ਦੀਆਂ ਬਾਜੀਆਂ ਵਾਸਤੇ ਬਰੀਡਿੰਗ ਕਰਾਉਣੀ ਆ, ਬੱਚੇ ਚਾਹੀਦੇ ਆ, ਬਾਈ ਨੇ ਉਹ ਬੱਚੇ ਕਢਾਉਣੇ ਆ ਹੁਣ, ਉਹ ਦਿਖਾਏ ਆਪਾਂ ਨੂੰ, ਚੈੱਕ ਕਰਾਇਆ ਸਾਰਾ। ਆਹ ਜੋੜੇ ਹਜੇ ਜਿਹੜੇ ਜੋੜੇ ਲੱਗ ਰਹੇ ਆ ਉਹ ਜੋੜੇ ਆ। ਆਹ ਥੋੜ੍ਹਾ ਜਿਹਾ ਵਿੱਚ ਮੈਂ ਆਪਣੇ ਆਪ ਨੂੰ ਦਿਖਾਇਆ ਵੀ ਭਾਈ ਮੈਂ ਕੈਮਰਾਮੈਨ, ਮੈਂ ਆ ਵੀਡੀਓ ਬਣਾਉਣਾ।
ਲਓ ਮਿੱਤਰੋ, ਆ ਗਿਆ ਆਪਾਂ ਭੁਪਿੰਦਰ ਹੇਅਰ, ਜਿਹੜਾ ਇੰਟਰਵਿਊ ਕਰਦਾ ਬਾਈ, ਉਹਨਾਂ ਦੇ ਘਰੇ ਆਏ ਆ।
ਉਹ ਤੋਂ ਬਾਅਦ ਆਪਾਂ ਮਿੱਤਰੋ ਸਿੱਧੇ ਇੱਥੋਂ ਚੱਕੀ ਗੱਡੀ, ਆਪਾਂ ਗਏ ਸਿੱਧਾ ਭੁਪਿੰਦਰ ਹੇਅਰ,
ਭੁਪਿੰਦਰ ਹੇਅਰ ਬਾਈ ਦੇ
ਭੁਪਿੰਦਰ ਚੱਕੜਾ ਬਾਈ ਜਿਹੜਾ ਇੰਟਰਵਿਊਆਂ ਕਰਦਾ, ਬਹੁਤ ਫੇਮਸ
ਘਰ ਹੈ ਬਾਈ ਦਾ। ਆ ਸਾਈਡ ਤੇ ਕਬੂਤਰ ਕਬੂਤਰ ਛਤਰੀਆਂ ਛਤਰੀਆਂ ਬਾਈ ਦੀਆਂ ਦਿਖਾਵਾਂਗੇ ਆਪਾਂ ਤੁਹਾਨੂੰ।
ਬੰਦਾ ਬਾਈ, ਬਹੁਤ ਨਾਮ ਹੈ ਕਬੂਤਰਬਾਜੀ 'ਚ ਵੀ ਅਤੇ ਸੋਸ਼ਲ ਮੀਡੀਆ 'ਤੇ ਵੀ ਵਧੀਆ ਚੱਲਦਾ।
ਪਹਿਲਾਂ ਬਾਈ ਨਾਲ ਗੱਲਬਾਤ ਕਰ ਲਈਏ,
ਫਿਰ ਆਪਾਂ ਵੀਰ ਦੇ ਘਰੇ ਗਏ ਸੀਗੇ, ਮਿਲ ਕੇ ਆਏ ਬਾਈ ਨੂੰ ਆਪਾਂ,
ਗੱਲਾਂ ਬਾਤਾਂ ਕਰਕੇ ਬਾਈ ਨੂੰ ਮਿਲ ਕੇ ਦਿਖਾਵਾਂਗੇ ਤੁਹਾਨੂੰ। ਆ ਬਾਈ ਆ ਫਿਰਦੇ ਆ ਭੁਪਿੰਦਰ ਹੇਅਰ।
ਬੈਠੇ ਬਾਈ ਨੇ ਵਧੀਆ ਇੱਜ਼ਤ ਕੀਤੀ ਅਤੇ ਚੰਗਾ ਮਾਣ ਤਾਣ ਕੀਤਾ ਬਾਈ ਨੇ ਸਾਡਾ ਗਿਆਂ ਦਾ।
ਆ ਰੂਮ ਹੈ ਬਾਈ ਦਾ, ਟਰਾਫੀਆਂ ਜਿਹੜੀਆਂ ਜਿੱਤੀਆਂ ਹੋਈਆਂ ਨੇ।
ਅਤੇ ਆਹ ਦੇਖੋ ਤੁਸੀਂ ਬਾਈ ਵੀ ਨਿਆਮ ਨਿਊਮ ਜਿਹੜੇ ਜਿੱਤੇ ਆ ਉਹ ਪਏ ਆ।
ਆ ਮੋਟਰਸਾਈਕਲ ਮਿਲਿਆ ਬਾਈ ਨੂੰ, ਵਿਸ਼ੇਸ਼ ਸਨਮਾਨ ਹੋਇਆ ਬਾਈ ਦਾ।
ਅਤੇ ਆਹ ਇੱਕ ਮੋਟਰਸਾਈਕਲ ਆ ਮਿੱਤਰੋ, ਇਹ ਬਾਈ ਨੂੰ ਇਸ ਸੀਜ਼ਨ ਦੇ ਵਿੱਚ ਸਨਮਾਨਿਤ ਕੀਤਾ ਗਿਆ ਭੁਪਿੰਦਰ ਬਾਈ ਨੂੰ। ਉਸ ਤੋਂ ਬਾਅਦ ਫਿਰ ਬਾਈ ਨੇ ਕਬੂਤਰ ਦਿਖਾਏ ਆਪਣੇ ਨਾਲ ਵਾਲਿਆਂ ਨੂੰ, ਜਿਹੜੇ ਆਪਣੇ ਨਾਲ ਗਏ ਸੀਗੇ ਭਰਾ ਆਪਣੇ, ਉਹਨਾਂ ਨੇ ਬਾਈ ਦੇ ਕਬੂਤਰ ਦੇਖੇ। ਆਪਾਂ ਤਾਂ ਬਸ ਆਪਣਾ ਤਾਂ ਵੀਡੀਓ 'ਤੇ ਹੀ ਧਿਆਨ ਸੀਗਾ ਜ਼ਿਆਦਾ।
ਆਹ ਦੇਖੋ ਬਾਈ, ਹੁਣ ਆਪਾਂ ਆਏ ਆ ਬਾਈ ਮੰਨੇ ਗਾਗੋਵਾਲ ਦੇ ਪਿੰਡ, ਬਾਈ ਦੇ ਘਰੇ।
ਉਸ ਤੋਂ ਬਾਅਦ ਫਿਰ ਆਪਾਂ ਮਿੱਤਰੋ ਵਾਪਸ ਆਉਂਦੇ ਹੋਏ ਮੇਰੇ ਏਰੀਏ ਦੇ ਵਿੱਚ, ਮਾਨਸਾ ਜ਼ਿਲ੍ਹੇ ਦੇ ਵਿੱਚ ਮੰਨਾ ਗਾਗੋਵਾਲ ਨਾਂ ਹੈ ਮੁੰਡੇ ਦਾ, ਵਧੀਆ ਚੰਗਾ ਨਾਂ ਹੈ, ਚੰਗੀਆਂ ਬਾਜ਼ੀਆਂ ਖੜਕਾਈਆਂ।
ਚੱਲ ਆਹ ਦੇਖੋ ਬਾਈ ਨੇ ਕਬੂਤਰ ਜਿਹੜੇ ਜਿਹੜੇ ਜਿੱਤੇ ਹੋਏ ਨੇ, ਸਾਰਿਆਂ ਦੀਆਂ ਫੋਟੋਆਂ, ਕਿਹੜੇ ਪਿੰਡੋਂ ਜਿੱਤਿਆ, ਕਿੰਨੀ ਐਂਟਰੀ ਤੇ ਜਿੱਤਿਆ, ਕਿੰਨਾ ਟਾਈਮ ਉੱਡਿਆ।
ਬਾਕੀ ਕਮਰੇ 'ਚ ਜਿਹੜੀਆਂ ਫੋਟੋਆਂ ਲੱਗੀਆਂ ਫਲੈਕਸਾਂ, ਇੱਥੋਂ ਤੁਹਾਨੂੰ ਪਤਾ ਹੀ ਲੱਗਦਾ ਹੋਣਾ, ਸਾਰਾ ਟੋਟਲ ਉੱਤੇ ਲਿਖਿਆ ਹੋਇਆ ਬਾਈ ਨੇ, ਪੂਰਾ ਉਹਨੇ ਰਿਕਾਰਡ ਬਣਾਇਆ ਪਿਆ ਵੀ ਫਲਾਨੇ ਪਿੰਡ ਫਲਾਨੀ ਬਾਜੀ ਉੱਡੀ, ਇੰਨੀ ਐਂਟਰੀ 'ਤੇ ਉੱਡੀ, ਇੰਨਾ ਟਾਈਮ ਵੱਧ ਉੱਡੀ, ਕੈਮਰੇ ਲਾਏ ਹੋਏ ਆ ਬਾਈ ਨੇ, ਬਹੁਤ ਸੋਹਣਾ ਪ੍ਰਬੰਧ ਕੀਤਾ ਹੋਇਆ, ਬਹੁਤ ਜ਼ਬਰਦਸਤ ਪ੍ਰਬੰਧ ਕੀਤਾ ਹੋਇਆ।
ਇਹ ਟਰੋਫੀਆਂ ਬਾਈ ਦੀਆਂ। ਆਹ ਬਾਈ ਮੰਨਾ ਗਾਗੋਵਾਲ, ਆਹ ਬਾਈ ਦੀਆਂ ਟਰੋਫੀਆਂ। ਐਲ ਸੀ ਡੀ ਲੱਗੀ ਆ ਬਾਈ ਦੇ, ਕੈਮਰੇ ਕੂਮਰੇ ਕਬੂਤਰਾਂ ਦੇ ਚੰਗੇ ਲਵਾਏ, ਪੂਰਾ ਤਕੜਾ ਕੰਮ ਕੀਤਾ ਆਹ ਟਰੋਫੀਆਂ ਕੱਪ ਦੇਖ ਲਓ।
ਆਹ ਆਪਾਂ ਬਾਈ ਦੇ ਰੂਮ 'ਚ ਬੈਠੇ ਸੀਗੇ, ਜਿਹੜਾ ਗੈਸਟਾਂ ਵਾਸਤੇ ਸਪੈਸ਼ਲ ਰੂਮ ਆ।
ਆਹ ਭਾਈ ਆਪਣਾ ਆਇਆ ਦਿੱਲੀ ਤੋਂ, ਵੀਰ ਸਾਡਾ ਆ ਵੀਰ ਆਏ ਨੇ
ਆਹ ਭਰਾ ਆਪਣੇ ਦਿੱਲੀ ਵਾਲੇ, ਮੈਂ ਕਿਹਾ ਚਲੋ ਬਾਈਆਂ ਦੀ ਵੀਡੀਓ ਵੀ ਵਿੱਚ ਬਣਾ ਕੇ ਆਪਾਂ ਪਾ ਦਈਏ, ਦਿਖਾ ਦਈਏ। ਉਹ ਤੋਂ ਬਾਅਦ ਫਿਰ ਆਪਾਂ ਨੂੰ ਦਿਖਾਇਆ ਬਾਈ ਨੇ ਆਪਦੇ ਕਬੂਤਰ, ਜਿਹੜੇ ਜਿਹੜੇ ਕਬੂਤਰ ਹੁਣ ਬਾਈ ਜੋੜੇ ਲਾਈ ਜਾਂਦਾ, ਉਹ ਸਾਰੇ ਅੱਡੋ ਅੱਡੀ ਪਾਏ ਹੋਏ ਸੀਗੇ ਡੋਲੀਆਂ ਦੇ ਵਿੱਚ।
ਹੈ ਬਾਹਰ ਦੇ ਨਹੀਂ ਪਤਾ।
ਉਹ ਤੋਂ ਬਾਅਦ ਫਿਰ ਆਪਾਂ ਨੂੰ ਬਾਹਰਲੇ ਕਬੂਤਰ ਜਿਹੜੇ ਬਾਈ ਦੇ ਆ ਖੁੱਡਿਆਂ ਦੇ ਵਿੱਚ ਛੱਡੇ ਹੋਏ ਆ, ਪੱਠੇ ਵੱਡੇ, ਉਹ ਦਿਖਾਏ। ਉਹ ਤੋਂ ਬਾਅਦ ਆਪਾਂ ਨੂੰ ਬਾਈ ਨੇ ਫਿਰ ਕੋਠੇ ਵਾਲੇ ਕਬੂਤਰ ਵੀ ਦਿਖਾਏ ਸੀ, ਉਹ ਆਪਾਂ ਵੀਡੀਓ ਨਹੀਂ ਬਣਾਈ।